ਸਤਿਗੁਰ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਨੇ ਸਾਜਿਆ, ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨੇ। ਅਸੀਂ ਤਾਂ ਵੀ ਉਹਦੀ ਆਣ ਬਾਨ ਸ਼ਾਨ ਲਈ ਜਿਉਣਾ ਵਾ, ਉਹਦੇ ਲਈ ਮਰਨਾ ਵਾ, ਤੇ ਉੱਥੇ ਹੀ ਹੁਕਮ ਪ੍ਰਵਾਨ ਕਰਨੇ, ਉੱਥੇ ਹੀ ਸੁਣਨੇ। ਹੁਣ ਜਥੇਦਾਰ ਸਾਹਿਬ ਨੂੰ ਹੁਣ ਦੇਖਦੇ ਆ ਕਿ ਕਦੇ ਸਿਰ ਤੇ ਕੱਪੜੇ ਰੱਖਦਾ, ਕਦੇ ਕੁਛ ਕਰਦਾ। ਉਹ ਮੈਂ ਕਿਹਾ ਭਾਈ ਇਹ ਕਿਹੜੀਆਂ ਗੱਲਾਂ ਨੇ, ਉਹ ਨਿੱਕੀਆਂ ਨਿੱਕੀਆਂ ਗੱਲਾਂ ਛੱਡੇ ਤਾਂ ਆਪੇ ਠੀਕ ਹੋ ਜਾਣੀਆਂ। ਪਹਿਲਾਂ ਜਿਹੜੀ ਕੌਮ ਦੇ ਵਿੱਚ ਮਨਮਤ ਘੁਸੀ ਹੋਈ ਹੈ ਨਾ, ਇਹਨੂੰ ਬਾਹਰ ਕੱਢ ਦੇ। ਪਹਿਲਾਂ ਉਹਨਾਂ ਦੇ ਉੱਤੇ ਆਪਣਾ ਭਾਈ ਚਾਬੁਕ ਚਲਾ, ਜਿਹੜੇ ਧਾਰਮਿਕ ਸਥਾਨਾਂ ਉੱਤੇ ਜਾਤ ਪਾਤ ਦਾ ਢੰਡੋਰਾ ਪਿੱਟਿਆ ਜਾਂਦਾ, ਜਾ ਕੇ ਉਹਨਾਂ ਨੂੰ ਬੰਦ ਕਰਾ। ਕਿ ਜਿਨ੍ਹਾਂ ਉੱਤੇ ਗੁਰਬਾਣੀ ਨੂੰ ਆ ਜਿਹੜੇ ਕਹਿੰਦੇ ਆ ਭਾਈ ਇੰਨੇ ਸੰਪਟ ਕਰਾ, ਬੰਦ ਕਰਾ, ਹੋਰ ਕਰਾ, ਲੜੀਆਂ ਚਲਾ, ਇਹ ਸਾਰੇ ਮਨਮਤ ਨੇ, ਇਹ ਕੋਈ ਗੁਰਮਤਿ ਥੋੜ੍ਹੀ ਹੈ। ਗੁਰਮਤਿ ਤਾਂ ਕਹਿੰਦੀ ਹੈ ਕਿ ਆਓ ਭਾਈ ਗੁਰਬਾਣੀ ਸੁਣੋ, ਸਰਵਣ ਕਰੋ, ਪਰ ਇਹਨੂੰ ਸੁਣ ਕੇ ਸਰਵਣ ਕਰਕੇ ਇਸੇ ਹੀ ਹੁਕਮ ਦੇ ਉੱਤੇ ਆਪਾਂ ਚੱਲਣਾ ਹੁੰਦਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਹੀਂ ਮੰਨਦੇ। ਕਿ ਅਸੀਂ ਜਿੰਨੇ ਵੀ ਹੈ ਨਾ, ਅਸੀਂ ਬਾਣੀ ਨਹੀਂ ਮੰਨਦੇ। ਅਸੀਂ ਤਾਂ ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਤੇ ਬਾਣੀ ਕੌਣ ਮੰਨੇਗਾ ਵੀ? ਬਾਣੀ ਨੂੰ ਨਹੀਂ ਮੰਨਦੇ। ਇਸੇ ਕਾਰਨ ਕੀ ਹੈ ਕਿ ਦੁਬਿਧਾ ਹੈ ਭਾਈ ਕੌਮ ਦੇ ਵਿੱਚ। ਅੱਜ ਸਭ ਨੂੰ ਪਤਾ ਹੈ ਕਿ ਖਿੰਡੀ ਪੁੰਡੀ ਪਈ ਹੈ ਭਾਈ, ਹਰ ਇੱਕ ਦੀ ਆਪਣੀ ਆਪਣੀ ਸੋਚ ਹੈ। ਇਸ ਸੋਚ ਨੂੰ ਬੰਦ ਕਰਨਾ ਪੈਣਾ। ਇਹਨੂੰ ਕੇਵਲ ਤੋਂ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਜੋ ਸਾਡੇ ਛੇਵੇਂ ਪਾਤਸ਼ਾਹ ਦਾ ਸਾਜਿਆ, ਉਹ ਤੋਂ ਬਗੈਰ ਸੱਚਾ ਸਿੱਖ ਕਿਸੇ ਦੀ ਸੁਣਦਾ ਹੀ ਨਹੀਂ ਹੈ। ਠੀਕ ਆ ਬਈ, ਕੋਈ ਕੋਈ ਸਾਧ ਹੋਣਾ, ਕੋਈ ਬਾਬੇ ਹੋਣੇ ਆ, ਠੀਕ ਆ ਬਈ, ਤੇਰੇ ਕੋਲ ਰਹੇ ਆ, ਕੋਈ ਧਾਰਮਿਕ ਵਿੱਦਿਆ ਦਾ ਗਿਆਨ ਲੈ ਲਿਆ, ਪਰ ਸਾਰੇ ਫੈਸਲੇ ਅਸੀਂ ਛੇਵੇਂ ਪਾਤਸ਼ਾਹ ਵਾਲੇ ਸੁਣਨੇ ਆ, ਉਹਦੇ ਮੰਨਣੇ ਆ, ਸਾਨੂੰ ਹੋਰ ਦਾ ਕੋਈ ਪਰਵਾਹ ਨਹੀਂ, ਕੋਈ ਨਹੀਂ। ਘਰ ਘਰ ਦੇਖਦੇ ਆ, ਆਪਣੀ ਆਪਣੀ ਮਰਿਆਦਾ ਤੁਰੀ ਹੈ ਕਿ ਜਿੱਥੇ ਜਾਂਦੇ ਆ ਥਾਂ ਥਾਂ ਗੁਰਦੁਆਰੇ ਹੈ, ਇਹ ਫਲਾਣੇ ਦਾ ਗੁਰਦੁਆਰਾ, ਇਹ ਨਾਨਕਸਰਿਆਂ ਦਾ ਗੁਰਦੁਆਰਾ, ਰੜਾ ਸਾਲਿਆਂ ਦਾ, ਇਹ ਕਿਸੇ ਦਾ ਕਿਸੇ ਦਾ। ਭਾਵ ਆਪਣੀ ਆਪਣੀ ਮਰਿਆਦਾ, ਜਿਹੜੀ ਕਮੇਟੀ ਦਾ ਜਿਹੜਾ ਪ੍ਰਧਾਨ ਜਿਹੜੇ ਬਾਬੇ ਨੂੰ ਮੰਨਦਾ ਉਹਦੀ ਮਰਿਆਦਾ ਉੱਥੇ ਹੋ ਜਾਂਦੀ ਹੈ। ਕਿ ਆਮ ਦੇਖਦੇ ਆ ਕਿ ਜਿਸ ਗੁਰਦੁਆਰੇ ਵਿੱਚ ਜਿਸ ਗੁਰਦੁਆਰੇ ਦਾ ਪ੍ਰਧਾਨ ਜਿਹਨੂੰ ਮੰਨਦਾ ਨਾ, ਉਹਨੇ ਉੱਥੇ ਦੀ ਮਰਿਆਦਾ ਥੋਪਣੀ ਹੁੰਦੀ ਹੈ ਕਿ ਭਾਈ ਇਸ ਤਰ੍ਹਾਂ ਕਰਨਾ। ਨਹੀਂ ਬਈ, ਅਸੀਂ ਉਸ ਤਰ੍ਹਾਂ ਕਰਨਾ ਜਿਵੇਂ ਸਾਡੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ। ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਮੰਨਣੀ ਹੈ, ਕਿਸ ਤਰ੍ਹਾਂ ਰਹਿ ਮੰਨਣੀ ਹੈ? ਅਕਾਲ ਤਖਤ ਸਾਹਿਬ ਦੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਮੰਨਣੀ ਹੈ, ਇਸ ਤੋਂ ਬਾਹਰ ਨਹੀਂ ਜਾਣਾ ਭਾਈ।
ਅਸੀਂ ਝੂਠੇ ਜਥੇਦਾਰਾਂ ਦੀ ਗੱਲ ਨਹੀਂ ਸੁਣਨੀ, ਅਸੀਂ ਛੇਵੇਂ ਪਾਤਸ਼ਾਹ ਦੇ ਤਖਤ ਦੀ ਆਵਾਜ਼ ਸੁਣਨੀ। ਗੁਰੂ ਬੋਲਦਾ ਹੈ, ਗੁਰਬਾਣੀ ਵਿੱਚ ਬੋਲਦਾ ਹੈ। ਗੁਰਬਾਣੀ ਜੋ ਹੈ ਤੁਹਾਨੂੰ ਹਰ ਇੱਕ ਸਵਾਲ ਦਾ ਜਵਾਬ ਦਿੰਦੀ ਹੈ ਕਿ ਮੇਰੇ ਸਤਿਗੁਰੂ ਪਾਤਸ਼ਾਹ ਜੀ, ਮੈਂ ਆਹ ਕਾਰਜ ਕਰਾਂ ਜਾਂ ਨਾ ਕਰਾਂ। ਕਿ ਜੋ ਕੁ ਤੁਸੀਂ ਪੁੱਛਣਾ ਹੈ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆ ਜਾਓ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹਰ ਇੱਕ ਸ਼ਬਦ ਤੁਹਾਨੂੰ ਗਿਆਨ ਦਿੰਦਾ ਹੈ। ਪਰ ਨਹੀਂ ਬਈ, ਅਸੀਂ ਮਨਮਤ ਦੇ ਘੋੜੇ ਭਜਾਏ ਆ। ਜਿਹੜੇ ਸਾਧ ਨੇ, ਜਿਹੜੇ ਬਾਬੇ ਨੇ ਕਹਿ ਦਿੱਤਾ ਨਾ, ਜਿਹਨੂੰ ਤੁਸੀਂ ਮੰਨਦੇ ਹੋ ਨਾ, ਭਾਵੇਂ ਜਿੰਨੀਆਂ ਮਰਜ਼ੀ ਉਹ ਆ ਕੇ ਜਵਲੀਆਂ ਮਾਰਦੇ, ਤੁਸੀਂ ਕਹਿਣਾ ਬਾਬਾ ਜੀ ਨੇ ਵਾਹ ਵੀ ਧੰਨ ਧੰਨ ਕਰਾਤੀ। ਤੇ ਦੂਸਰਾ ਕੋਈ ਸੱਤ ਦਾ ਗਿਆਨ ਦਿੰਦਾ ਹੋਊਗਾ ਨਾ, ਤੁਹਾਨੂੰ ਹਜਮ ਨਹੀਂ ਆਉਂਦਾ। ਤੁਸੀਂ ਆਪਣੇ ਆਪਣੇ ਬਾਬੇ ਨਾਲ ਜੁੜੇ ਹੋਏ ਆ, ਸਾਧ ਨਾਲ ਜੁੜੇ ਹੋਏ, ਕਿਉਂਕਿ ਤੁਸੀਂ ਲਾਲਚ ਨਾਲ ਜੁੜੇ ਹੋ ਭਾਈ, ਧਰਮ ਨਾਲ ਤਾਂ ਤੁਸੀਂ ਵੀ ਨਹੀਂ ਜੁੜੇ ਹੋਏ। ਕੋਈ ਕਿੱਥੇ ਜਾਂਦਾ ਉਹਨੂੰ ਪੁੱਛੋ ਕਿ ਧਰਮ ਦੀ ਗੱਲ ਤਾਂ ਦੱਸ ਵੀ ਕੋਈ, ਕਿ ਜਿੱਥੇ ਵੀ ਤੂੰ ਜਾਣਾ ਭਾਈ, ਕਿਤੇ ਵੀ ਸਥਾਨ ਤੇ ਜਾਣਾ, ਕੋਈ ਧਰਮ ਦਾ ਗਿਆਨ ਤਾਂ ਲੈ ਕੇ ਆਇਆ। ਹੁਕਮਨਾਮਾ ਤੱਕ ਤਾਂ ਸਾਨੂੰ ਪਤਾ ਨਹੀਂ ਹੁੰਦਾ ਹੈ ਕਿ ਅੰਮ੍ਰਿਤਸਰ ਸਾਹਿਬ ਤਾਂ ਚਲੇ ਗਏ ਆ, ਇਹ ਪਤਾ ਨਹੀਂ ਹੈ ਉੱਥੋਂ ਕੀ ਪਤਾ ਵੈ ਕਿ ਆਂਢ ਗੁਆਂਢ ਰਿਸ਼ਤੇਦਾਰਾਂ ਵਾਸਤੇ ਪਾਪੜ ਹੀ ਲਿਆਉਣਗੇ ਖਰੀਦ ਕੇ ਉੱਥੋਂ ਅੰਮ੍ਰਿਤਸਰ ਤੋਂ, ਕਿ ਉੱਥੇ ਦੇ ਪਾਪੜ ਬੜੀਆਂ ਮਸ਼ਹੂਰ ਬਹੁਤ ਨੇ ਨਾ, ਕਿ ਹੋਰ ਐਸੀਆਂ ਸਮਾਨ ਲਿਆਵਾਂਗੇ, ਕੱਪੜਾ ਬੜਾ ਸਸਤਾ ਮਿਲਦਾ ਵਾ। ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਖਾਸੀਅਤ ਰੱਖਦੀਆਂ ਉੱਥੇ ਦੀਆਂ, ਉਹ ਆਮ ਨਾਲੋਂ ਵਧੀਆ ਔਰ ਸਸਤੀਆਂ ਮਿਲਦੀ ਹੈ, ਕਿਫਾਇਤੀ ਮਿਲਦੀਆਂ ਨੇ। ਉਹ ਸਾਰੇ ਚੀਜ਼ਾਂ ਲਿਆਵਾਂਗੇ। ਸਾਡੇ ਗੁਆਂਢੀਆਂ ਨੇ, ਸਾਡੇ ਚਾਚੇ ਨੇ, ਫਲਾਨੇ ਨੇ, ਰਿਸ਼ਤੇਦਾਰ ਨੇ, ਉਹਨੇ ਵਾਸਤੇ ਸਮਾਨ ਲਿਆਂਦਾ ਸੀ। ਅੰਦਰ ਵਾਲੀ ਦੇਗ ਦਾ ਪਤਾ ਨਹੀਂ, ਬਾਹਰੋਂ ਫੁੱਲੀਆਂ ਵਾਲੇ ਦੇ ਲਿਫਾਫੇ 'ਚ ਲੈ ਕੇ ਆ ਜਾਂਦੇ ਆ। ਉਹ ਤਾਂ ਭਾਈ ਆ ਕੇ ਪੈਂਡੀ ਖਰੀਦਿਆ ਕਲ ਇੰਨੀ ਦੂਰ ਕਦੇ ਚੱਕ ਦੀ ਲੋੜ ਆ, ਗੱਲ ਤਾਂ ਇੱਕੋ ਹੀ ਹੋ ਜਾਂਦੀ ਹੈ ਨਾ। ਕਿ ਉੱਥੋਂ ਇਹ ਨਹੀਂ ਪਤਾ ਹੁੰਦਾ ਕਿ ਇੱਥੋਂ ਅੱਜ ਜਦੋਂ ਮੈਂ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਹੋਇਆ, ਇੰਟਰ ਹੋਇਆ, ਕਿ ਰਾਗੀ ਸਾਹਿਬਾਨ ਕਿਹੜੇ ਸ਼ਬਦ ਦਾ ਗਾਇਨ ਕਰਦੇ ਸੀ। ਬਸ ਜਾਂਦੇ ਹੀ ਧਿਆਨ ਸੋਨੇ ਵੱਲ, ਵਾਹ ਵਾਹ ਵੀ ਕਿਆ ਸੋਨਾ ਲੱਗਾ ਹੁਆ ਹੈ, ਜਿਹਨੇ ਸਾਡਾ ਬੇੜਾ ਗਰਕ ਕੀਤਾ ਜਿਹੜਾ ਪੰਥ ਦਾ। ਕਿ ਜਿਹੜਾ ਭਾਈ ਤਖਤ ਜਿਹੜਾ ਹਰਿਮੰਦਰ ਸਾਹਿਬ ਸਾਡੇ ਗੁਰੂ ਅਰਜਨ ਪਾਤਸ਼ਾਹ ਨੇ ਸਾਜਿਆ ਬਣਾਇਆ, ਜੇ ਉਵੇਂ ਦਾ ਉਵੇਂ ਰਹਿ ਜਾਂਦਾ, ਫਿਰ ਸਿੱਖੀ ਦੀ ਕੁਝ ਹੋਰ ਪਰਿਭਾਸ਼ਾ ਹੋਣੀ ਸੀ। ਪਰ ਉੱਥੇ ਮਾਇਆ ਵਾੜਤੀ ਹੈ ਕਿ ਮਾਇਆ ਅੰਦਰ ਲਿਆਂਦੀ ਹੈ। ਜਿੱਥੇ ਮਾਇਆ ਹੋਵੇ ਭਾਈ ਤੇ ਉੱਥੇ ਕੀ ਹੁੰਦਾ? ਮਾਇਆ ਹੀ ਹੈ ਨਾ ਜਿਹੜੀ ਪੰਥ ਨੂੰ ਖਾ ਰਹੀ ਹੈ। ਮਾਇਆ ਹੋਈ ਨਾਗਣੀ, ਗੁਰਬਾਣੀ ਕਹਿੰਦੀ ਜਗਤ ਰਹੀ ਲਪਟਾਈ, ਜੋ ਇਸ ਕੀ ਸੇਵਾ ਕਰੇ ਫਿਰ ਤਿਸੀ ਕੋ ਖਾਏ।
ਹੁਣ ਧਾਰਮਿਕ ਬੰਦੇ ਕਹਾਉਣ ਵਾਲੇ ਮਾਇਆ ਨੂੰ ਪਾਲਦੇ ਆ, ਮਾਇਆ ਨੂੰ ਮੁੱਖ ਰੱਖਦੇ ਆ ਕਿ ਮਾਇਆ ਇਕੱਤਰ ਕਰ ਲਈਏ, ਮਾਇਆ ਇਕੱਠੀ ਹੋਵੇ, ਬਚਾ ਲਈਏ ਭਾਈ ਵੱਧ ਤੋਂ ਵੱਧ। ਧਾਰਮਿਕ ਸਥਾਨਾਂ ਤੇ ਇਹ ਦੇਖਦੇ ਆ ਭਾਈ ਕਿ ਧਾਰਮਿਕ ਸਥਾਨਾਂ ਵੱਲ ਜੇ ਦੇਖੀਦਾ ਨਾ ਕਿ ਆਹ ਗੱਲ ਨਹੀਂ ਕੀਤਾ, ਨਹੀਂ ਭਾਈ ਪੈਸੇ ਬਚਾ ਲਈਏ, ਕੀ ਕਰਨੇ ਬਚਾ ਕੇ, ਕੀ ਕਰਕੇ ਭਾਈ ਐਫ ਡੀਆਂ ਜਮ੍ਹਾਂ ਕਰਕੇ ਕੀ ਕਰਨਾ ਇਹਨਾਂ ਦਾ, ਇਹ ਇੱਥੇ ਦੀ ਇੱਥੇ ਹੀ ਰਹਿ ਜਾਣੀ ਇਹਨੇ, ਇਹ ਸਭ ਕੁਝ ਇੱਥੇ ਹੀ ਰਾਖ ਹੋ ਜਾਣਾ। ਇਸ ਨੂੰ ਭਾਈ ਇਸਤੇਮਾਲ ਕਰੋ ਕੌਮ ਦੇ ਭਲੇ ਲਈ, ਪੰਥ ਦੇ ਭਲੇ ਲਈ, ਕਿ ਇਸ ਨੂੰ ਅਸੀਂ ਵੱਧ ਤੋਂ ਵੱਧ ਇਸਤੇਮਾਲ ਕਰਕੇ ਕੋਈ ਢੰਗ ਤਰੀਕਾ ਹੋਵੇ ਭਾਈ ਕਿ ਸਾਡੇ ਜੋ ਪ੍ਰਚਾਰਕ ਨੇ, ਹੁਣ ਪ੍ਰਚਾਰਕ ਨਹੀਂ ਮਿਲਦੇ, ਇਹ ਤੁਹਾਨੂੰ ਵੀ ਪਤਾ ਹੀ ਹੈ ਨਾ, ਕਿਉਂਕਿ ਹੁਣ ਜਦੋਂ ਅਗਾਂਹ ਹੁਣ ਇੱਕ ਦੋ ਮਹੀਨੇ ਬਾਅਦ ਜਦੋਂ ਪਾਠਾਂ ਦੇ ਸੀਜ਼ਨ ਚੱਲ ਪੈਂਦੇ ਆ, ਫਿਰ ਜਿਹਨੂੰ ਜਪਜੀ ਸਾਹਿਬ ਵੀ ਸਹੀ ਨਹੀਂ ਆਉਂਦਾ ਉਹਨੂੰ ਵੀ ਕਹਿੰਦਾ ਚੱਲ ਤੂੰ ਅਖੰਡ ਪਾਠ ਦੀ ਡਿਊਟੀ ਲਾ ਲੈ। ਆਹ ਹਾਲਾਤ, ਵਜ੍ਹਾ ਪਤਾ ਕੀ ਹੈ? ਚੰਗੇ ਕਿੱਥੋਂ ਮਿਲਣੇ ਆ? ਤੁਸੀਂ ਚੰਗੇ ਦਾ ਚੰਗਾ ਸਤਿਕਾਰ ਜੋ ਨਹੀਂ ਕਰਦੇ, ਮਾਇਆ ਪਹਿਲਾਂ ਦੇਖਣੀ ਹੈ। ਗੱਲ ਤਾਂ ਇਹ ਹੁੰਦੀ ਹੈ ਕਿ ਹੁਣ ਬਹੁਤ ਜਗ੍ਹਾ ਦੇਖੀਆਂ ਨੇ, ਦਾਸ ਨੇ ਵੀ ਡਿਊਟੀਆਂ ਕੀਤੀ ਹੈ ਕਿ ਜਿੱਥੇ ਆਪ ਜਾ ਕੇ ਡਿਊਟੀ ਕੀਤੀ ਹੈ, ਇੱਥੇ ਉੱਥੇ ਜਾ ਕੇ ਭਾਈ ਪ੍ਰਬੰਧਕ ਵੀ ਸੰਭਾਲੇ ਆ, ਦੇਖੇ ਨੇ ਕਿ ਆਮ ਹੀ ਦੇਖਦੇ ਆ, ਬਾਬਾ ਜੀ ਪੈਸੇ ਕਿੰਨੇ ਲਓਗੇ? ਹਾਂ, ਜੇ ਉਹਨੇ ਹਜ਼ਾਰ ਕਹਿ ਦਿੱਤਾ, ਫਿਰ ਭਾਵੇਂ ਉਹਨੂੰ ਜਪਜੀ ਵੀ ਜਾਣ ਆਉਂਦੀ ਹੋਵੇ, ਫਿਰ ਵੀ ਕਹਿੰਦਾ ਆ ਠੀਕ ਆ ਬਾਬਾ ਬੜਾ ਸਸਤਾ ਮਿਲ ਗਿਆ। ਸਿੱਧਾ ਕਿ ਚੌਂਕੀਦਾਰ ਲਿਆਂਦਾ ਤੂੰ ਭਾਈ, ਬਾਬਾ ਥੋੜ੍ਹੀ ਲਿਆਂਦਾ। ਉਹ ਭਾਈ ਜਿਹਨੂੰ ਲਿਆਉਣਾ ਉਹਨੂੰ ਪੁੱਛੋ ਕਿ ਬਾਬਾ ਜੀ ਤੁਹਾਨੂੰ ਬਾਣੀ ਤੋਂ ਇਲਾਵਾ ਕਥਾ ਕੀਰਤਨ ਇਹ ਤੁਹਾਨੂੰ ਆਉਂਦਾ? ਕੀ ਸਾਨੂੰ ਤੁਸੀਂ ਗੁਰਬਾਣੀ ਦਾ ਪ੍ਰਕਾਸ਼ ਦੇ ਸਕਦੇ ਹੋ, ਗਿਆਨ ਦੇ ਸਕਦੇ ਹੋ? ਕੀ ਤੁਸੀਂ ਸਾਡੇ ਬੱਚਿਆਂ ਨੂੰ ਸਾਡੇ ਨਗਰ ਦੇ ਵਿੱਚ ਸਿੱਖੀ ਦਾ ਪਸਾਰਾ ਕਰ ਸਕਦੇ ਹੋ? ਜੇ ਨਹੀਂ ਹੋਇਆ ਤਾਂ ਫਿਰ ਗੁਰਦੁਆਰੇ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਫਿਰ। ਇਹ ਤਾਂ ਬਈ ਬੰਦ ਕਰਨ ਦੀ ਭਲਾਈ ਹੈ। ਉਹ ਜਿੱਥੇ ਤੁਸੀਂ ਗੁਰੂ ਦੇ ਹੁਕਮ ਦੇ ਵਿੱਚ ਆ ਕੇ ਇੱਕ ਪੰਜ ਕਕਾਰੀ ਨਹੀਂ ਬਣਦੇ, ਤੇ ਤੈਨੂੰ ਉਹ ਵਾਹਿਗੁਰੂ ਕਿੱਥੋਂ ਸੱਚਖੰਡ ਦੇ ਵਿੱਚ ਜਗ੍ਹਾ ਦੇ ਦੂ? ਕਿ ਅੱਜ ਹਾਲਾਤ ਦੇਖਦੇ ਆ ਨਾ, ਹਾਲਾਤ ਦੀ ਵਜ੍ਹਾ ਕੀ ਹੈ? ਤੁਹਾਡਾ ਪੈਸਾ ਮੁੱਖਾ ਤੁਸੀਂ ਰੱਖਿਆ ਹੋਇਆ ਹਰ ਜਗ੍ਹਾ ਤੇ, ਚਵਾਨੀ ਚਵਾਨੀ ਤੱਕ ਬਚਾਉਣ ਤੱਕ ਸੋਚੋਗੇ ਕਿ ਆਮ ਹੀ ਦੇਖਦੇ ਹੈ ਕਿ ਜਿੱਥੇ ਦੇਖੋ ਨਹੀਂ ਭਾਈ ਇੰਨੇ ਬਚਾ ਲਓ। ਅੱਛਾ, ਜਿੱਥੇ ਖੁੱਲੇ ਭੰਡਾਰੇ ਹੁੰਦੇ ਆ, ਪਾਤਸ਼ਾਹ ਦਾ ਕਹਿੰਦਾ ਦੇਂਦਾ ਦੇ ਲੈਂਦੇ ਥੱਕ ਪਾਏ, ਤੂੰ ਥੱਕ ਜਾਏਗਾ, ਵਾਹਿਗੁਰੂ ਕਹਿੰਦਾ ਮੈਂ ਦੇਣਾ ਨਹੀਂ ਹਟਦਾ। ਅਸੀਂ ਦੇਖਦੇ ਨੇ ਜਿਸ ਵਾਹਿਗੁਰੂ ਨੂੰ ਮੰਨਦੇ ਆ ਨਾ, ਉਹ ਤੇ ਹੀ ਭਰੋਸਾ ਨਹੀਂ ਹੁੰਦਾ। ਭੰਡਾਰਾ ਖੁੱਲਾ ਹੋਵੇ ਨਾ ਕਿ ਕੱਲ੍ਹ ਉਹ ਭਾਈ ਕਰੋ, ਸੰਗਤਾਂ ਖੁਸ਼ ਰੱਖੋ, ਚਲੋ ਭਾਈ ਤੂੰ ਵੀ ਕਰ ਲੈ, ਨਾਰਾਜ਼ ਨਹੀਂ ਕਰਨਾ। ਜੇ ਹੁਣ ਧਾਰਮਿਕ ਸਥਾਨ ਦਾ ਕੋਈ ਵੀ ਬਣਦਾ, ਕਿਤੇ ਕੋਈ ਸੰਗਤ ਦੇ ਹੋਈ ਨਾ ਹੀ ਹੋਵੇ, ਤੇ ਭਾਈ ਉਹਦਾ ਫਾਇਦਾ ਕੀ ਹੈ? ਇਕੱਤਰ ਕਰੋ ਸਾਰਿਆਂ ਨੂੰ, ਫਿਰ ਹੌਲੀ ਹੌਲੀ ਭਾਈ ਜਦੋਂ ਇਕੱਤਰ ਹੁੰਦੇ ਆ ਤੇ ਫਿਰ ਹੌਲੀ ਹੌਲੀ ਉਹਨਾਂ ਤੇ ਰੰਗ ਚੜ੍ਹਦਾ ਗੁਰਮਤਿ ਦਾ, ਗੁਰਸਿੱਖੀ ਦਾ, ਫੇਰ ਹੀ ਕਿਤੇ ਉਹ ਅੰਮ੍ਰਿਤਧਾਰੀ ਬਣਨਗੇ। ਹੁਣ ਨਗਰਾਂ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਹੁਣ ਬਹੁਤ ਜਗ੍ਹਾ ਐਸੇ ਸਥਾਨ ਨੇ ਜਿੱਥੇ ਸ਼੍ਰੋਮਣੀ ਕਮੇਟੀ ਨੂੰ ਆ ਕੇ ਉੱਥੇ ਆਪਣਾ ਦਖਲਅੰਦਾਜ਼ੀ ਦੇਣੀ ਪੈਂਦੀ ਹੈ, ਭਾਵ ਆਪਣੇ ਬੰਦੇ ਬਿਠਾਉਂਦੇ ਆ, ਕਮੇਟੀ ਦੇ ਅਧੀਨ ਗੁਰਦੁਆਰਾ ਹੋ ਜਾਂਦਾ। ਕਿਉਂ? ਪ੍ਰਬੰਧਕ ਸਹੀ ਨਹੀਂ ਹੈ, ਕਮੇਟੀ ਸਹੀ ਨਹੀਂ ਹੈ, ਇਸ ਕਰਕੇ ਕਹਿੰਦੇ ਨਹੀਂ ਭਾਈ। ਇਹ ਹੁਣ ਚੱਲਣ ਚੱਲਦੇ ਆ ਕਾਫੀ ਚਿਰ ਤੋਂ ਕਿ ਜਿਸ ਸਥਾਨ ਦੇ ਉੱਤੇ ਗੁੱਜਰਵਾਲੀ ਹੈ ਤੇ ਨਜ਼ਦੀਕ ਹੀ ਦੇਖ ਲਓ ਕਿੱਡਾ ਵੱਡਾ ਗੁਰਦੁਆਰਾ ਹੈ ਕਿ ਇਹਦੇ ਕੋਲ ਸੌ ਕਿੱਲੇ ਜ਼ਮੀਨ ਦੇ ਆਸ-ਪਾਸ ਹੈ, ਉਹ ਪਿੰਡ ਵਾਲਿਆਂ ਤੋਂ ਸੰਭਾਲਿਆ ਨਹੀਂ ਗਿਆ। ਭਾਈ ਕਾ ਡੇਰਾ ਗੁਰਦੁਆਰਾ ਹੈਗਾ ਨਾ, ਅਕਸਰ ਨੂੰ ਭਾਈ ਸ਼੍ਰੋਮਣੀ ਕਮੇਟੀ ਆ ਕੇ ਬਹਿ ਗਈ, ਕਹਿੰਦੇ ਇਹ ਤਾਂ ਆਪਸੀ ਲੜੀ ਜਾਂਦੇ ਤੇ ਕਹਿੰਦੇ ਹੋ ਜਾਓ ਹੁਣ ਪਾਸੇ, ਹੁਣ ਰੋਂਦੇ ਆ। ਉਹੀ ਹਾਲਤ ਹੁੰਦੀ ਹੈ ਕਿ ਭਾਈ ਜੇ ਸਿੱਖੀ ਨਹੀਂ ਪਸਾਰ ਸਕਦੇ, ਸਿੱਖੀ ਦਾ ਪਸਾਰਾ ਨਹੀਂ ਕਰ ਸਕਦੇ, ਇਹਨਾਂ ਸਥਾਨਾਂ ਦੀ ਕੋਈ ਲੋੜ ਨਹੀਂ ਹੁੰਦੀ। ਕਿਉਂਕਿ ਭਾਈ ਇਸ ਦਾ ਪੈਸਾ ਮੁੱਖ ਰੱਖਿਆ ਕਿ ਪੈਸਾ ਕਿਵੇਂ ਇਕੱਤਰ ਕਰੀਏ, ਪੈਸਾ ਕਿਵੇਂ ਇਕੱਠਾ ਕਰੀਏ। ਉਹ ਭਾਈ ਇੱਥੇ ਇਹ ਦੇਖੋ ਅਸੀਂ ਸਿੱਖ ਕਿਵੇਂ ਇਕੱਠੇ ਕਰੀਏ ਜਿਹੜੇ ਖਿੰਡੇ ਪੁੱਜੇ। ਹੁਣ ਤੁਸੀਂ ਇੱਥੇ ਨਿਰਾਦਰ ਕਰੋਗੇ, ਅਗਲੇ ਡੇਰਿਆਂ ਨੂੰ ਭੱਜ ਜਾਂਦੇ, ਫਿਰ ਇਹਦੇ ਜ਼ਿੰਮੇਦਾਰ ਕੌਣ ਆ? ਸਾਡੀ ਲਿਆਕਤ ਗੁਰੂ ਦੇ ਮੁਤਾਬਕ ਨਹੀਂ ਹੈ। ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਨਾ, ਅਸੀਂ ਆਪਦੇ ਆਪਦੇ ਸਾਧ ਦਾ ਅਸੀਂ ਗੁਣ ਗਾਉਣੇ ਹੁੰਦੇ ਹੈ ਕਿ ਜਿਹੜੀ ਕਮੇਟੀ 'ਚ ਮੇਨ ਪ੍ਰਧਾਨ ਹੀ ਹੁੰਦਾ ਵਾ, ਉਹ ਜਿੱਧਰ ਜਿਹੜੇ ਪਾਸੇ ਜਾਂਦਾ ਨਾ, ਉਹਨੇ ਉਹੀ ਮਰਿਆਦਾ, ਉਹੀ ਕੀਰਤਨੀ, ਉਹੀ ਜੱਥੇ ਬੁਲਾਉਣੇ ਹੁੰਦੇ ਆ। ਉਹਨੇ ਇਹ ਨਹੀਂ ਦੇਖਣਾ ਕਿ ਇਹ ਸਥਾਨ ਨਗਰ ਦਾ ਹੈ, ਮੇਰਾ ਨਹੀਂ ਹੈ। ਇਹਦੇ ਵਿੱਚ ਨਗਰ ਦੇ ਵਾਸੀ ਸਭ ਦੀ ਭਾਵਨਾ ਕਿ ਜੋ ਜਿਸ ਤਰ੍ਹਾਂ ਦਾ ਕਰਦਾ ਭਾਈ ਗੁਰਮਤਿ ਮਰਿਆਦਾ ਅਨੁਸਾਰ ਉਸ ਨੂੰ ਕਰਨ ਦੇਣਾ, ਭਾਈ ਆ ਜਾ ਤੂੰ ਵੀ ਸੇਵਾ ਕਰ, ਕਿ ਤਾਂ ਕਿ ਉਹਨਾਂ ਨੂੰ ਸਭ ਨੂੰ ਰਲਾ ਕੇ ਇੱਕ ਕਰ ਲਈਏ। ਸਮੁੰਦਰ ਦੇ ਵਿੱਚ ਕਿੰਨਾ ਗੰਦ ਪੈਂਦਾ, ਕਦੇ ਸਮੁੰਦਰ ਨੇ ਕਿਹਾ ਨਾ ਬਈ ਤੂੰ ਤਾਂ ਗੰਦਾ ਵਾ, ਤੂੰ ਨਹੀਂ ਆ ਸਕਦਾ, ਪਰ ਕਹਿੰਦਾ ਤੂੰ ਆ ਸਹੀ। ਸਮੁੰਦਰ ਕਹਿੰਦਾ ਕਿ ਤੂੰ ਆ ਸਹੀ, ਤੈਨੂੰ ਤਾਂ ਮੈਂ ਆਪਦੇ ਵਰਗਾ ਬਣਾ ਲੈਣਾ। ਇਸ ਤਰ੍ਹਾਂ ਗੁਰੂ ਦੇ ਦੁਆਰੇ ਧਾਰਮਿਕ ਸਥਾਨ ਤੇ ਆਓ ਤਾਂ ਸਹੀ, ਤੁਹਾਨੂੰ ਗੁਰੂ ਨੇ ਆਪਣੇ ਵਰਗਾ ਬਣਾ। ਗੁਰੂ ਸਮੁੰਦ ਨਦੀ ਸਭ ਸਿੱਖੀ, ਜਿਤ ਨਾਤੇ ਵਡਿਆਈ। ਕਿਤੇ ਗੁਰੂ ਵੀ ਸਮੁੰਦਰ ਵਾਂਗ ਹੀ ਹੈ, ਤੂੰ ਅੰਦਰ ਤਾਂ ਪ੍ਰਵੇਸ਼ ਹੋ, ਤੈਨੂੰ ਆਪਣੇ ਵਰਗਾ ਬਣਾ ਲੈਣਾ। ਜਦੋਂ ਪ੍ਰਵੇਸ਼ ਹੀ ਨਹੀਂ ਹੋਣਾ ਭਾਈ, ਪ੍ਰਵੇਸ਼ ਹੋਣ ਹੀ ਨਹੀਂ ਦੇਣਾ, ਆਪਣੇ ਹੀ ਕਾਇਦੇ ਕਾਨੂੰਨ ਜੜ ਦੇਣੇ ਆਪਾਂ, ਫਿਰ ਆਉਣਾ ਕਿਸ ਨੇ ਆ ਬਈ? ਫਿਰ ਤਾਂ ਨਹੀਂ ਪਾਣੀ ਸ਼ੁੱਧ ਹੋਣਾ, ਫਿਰ ਉਹ ਮੈਲੇ ਦਾ ਮੈਲਾ ਹੀ ਰਹਿ ਜਾਂਦਾ। ਇਸ ਕਰਕੇ ਭਾਈ ਇਹਨਾਂ ਨੂੰ ਸਭ ਨੂੰ ਪਹਿਲਾਂ ਇਕੱਤਰ ਕਰੀਦਾ, ਆ ਜਾ ਭਾਈ ਤੂੰ ਵੀ ਆ ਜਾ, ਤੂੰ ਵੀ ਆ ਜਾ, ਦੱਸ ਭਾਈ ਕਿਹੜੀ ਸੇਵਾ ਕਰਨੀ ਹੈ, ਕਰ ਭਾਈ।
ਖੁੱਲ੍ਹੇ ਦਰਵਾਜ਼ੇ। ਜਿਹੜੀ ਮਾਇਆ ਅਸੀਂ ਜੋੜ ਜੋੜ ਰੱਖਦੇ ਆ ਨਾ, ਇਹ ਤਾਂ ਭਾਈ ਜ਼ਹਿਰ ਹੁੰਦੀ ਹੈ, ਜ਼ਹਿਰ। ਇਹ ਤਾਂ ਭਾਈ ਉਹ ਜ਼ਹਿਰ ਹੈ, ਗੁਰਬਾਣੀ ਵੀ ਕਹਿੰਦੀ, ਕੋਈ ਇਨਸਾਨ ਥੋੜ੍ਹੀ ਕਹਿੰਦਾ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ। ਹੁਣ ਦੇਖਦੇ ਹਾਂ ਭਾਵੇਂ ਵੱਡੇ ਵੱਡੇ ਗੁਰਦੁਆਰਾ ਸਾਹਿਬ ਹੋਣ, ਸ਼੍ਰੋਮਣੀ ਕਮੇਟੀ ਹੋਵੇ, ਹੋਰ ਸਥਾਨਾਂ ਤੇ ਉਸੇ ਗੁਰੂ ਦੇ ਦਰਬਾਰ ਦੇ ਉੱਤੇ ਉਹ ਆਪਾਂ ਕਹਾਂਗੇ ਕਿ ਸਤਿਗੁਰੂ ਪਾਤਸ਼ਾਹ ਜੀ ਹਾਜ਼ਰ ਹਜ਼ੂਰ ਨੇ, ਕਿ ਸਤਿਗੁਰੂ ਪ੍ਰਕਾਸ਼ ਹੈ, ਪ੍ਰਕਾਸ਼ ਹੈ, ਪਰ ਉੱਥੇ ਸਾਡੀਆਂ ਪੱਗਾਂ ਲਹਿੰਦੀਆਂ, ਉੱਥੇ ਕਿਰਪਾਨਾਂ ਨਿਕਲਦੀਆਂ, ਉੱਥੇ ਹਥਿਆਰ ਨਿਕਲਦੇ ਆ। ਹੋਰ ਕਿਸੇ ਕੰਮ ਵਾਸਤੇ, ਸੇਵਾ ਵਾਸਤੇ ਨਹੀਂ ਕਿ ਇਹ ਗੋਲਕ ਮੇਰੀ ਹੋਣੀ ਚਾਹੀਦੀ। ਅਸੀਂ ਗੋਲਕ ਵਾਲੀ ਦੇਖਦੇ ਆ ਕਿ ਅਸੀਂ ਗੋਲਕ ਤੋਂ ਕੀ ਲੈਣਾ। ਠੀਕ ਆ ਭਾਈ, ਗੁਰੂ ਦੇ ਕਾਰਜ ਨੇ, ਗੁਰੂ ਦੇ ਕਾਰਜ ਤਾਂ ਗੁਰੂ ਆਪ ਹੀ ਸਵਾਰ ਦਿੰਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜ। ਗੁਰੂ ਦੇ ਸਿੱਖ ਬਣੋ, ਭਗਤ ਬਣੋ, ਕੰਮ ਤਾਂ ਉਹਨੇ ਕਰਨੇ ਹੁੰਦੇ ਆ। ਤੇਰੇ ਅੰਦਰ ਸੱਚੀ ਸ਼ਰਧਾ ਭਾਵਨਾ ਹੋਵੇ, ਜੇ ਤੂੰ ਕਹੇ ਮੈਂ ਕਰਨੇ, ਮੈਂ ਆ ਪੈਸੇ ਨਾਲ ਕਰਨੇ, ਮਹਾਰਾਜ ਕਹਿੰਦੇ ਚੱਲ ਫਿਰ ਸਾਰਾ ਕੁਝ ਹੀ ਖਤਮ ਹੈ, ਮੈਨੂੰ ਤਾਂ ਵਿੱਚ ਲਿਆਂਦੇ ਹੀ ਕੋਈ ਨਹੀਂ, ਮੈਂ ਤੇਰੀ ਕੀ ਮਦਦ ਕਰਾਂ ਭਾਈ, ਮੈਨੂੰ ਤਾਂ ਤੂੰ ਦੇਖਦਾ ਹੀ ਨਹੀਂ, ਮੇਰੇ ਵੱਲ ਤਾਂ ਸੁਣਿਆ, ਤੂੰ ਤਾਂ ਆਪਣੇ ਪੈਸੇ ਵੱਲ ਦੇਖਿਆ, ਬੈਂਕ ਬੈਲੈਂਸ ਵੱਲ ਦੇਖਿਆ। ਇਹ ਉਹੀ ਮਾਇਆ ਭਾਈ ਜਿਹੜੀ ਸਭ ਕੁਝ ਬਰਬਾਦ ਕਰ ਦਿੰਦੀ ਹੈ। ਹੁਣ ਪਾਤਸ਼ਾਹ ਕਹਿੰਦੇ ਆ ਭਾਈ ਤੂੰ ਵੀ ਆਪਣਾ ਜੀਵਨ ਮਾਇਆ ਪਿੱਛੇ ਲਾ ਕੇ, ਸੁੱਖਾਂ ਕਰਕੇ, ਲਾਲਚ ਕਰਕੇ ਜਨਮ ਗਵਾਏ ਬੈਠਾ। ਜਿੱਥੇ ਜਾਣਾ ਸੰਸਾਰ 'ਚ ਮਰਜ਼ੀ ਜਾ, ਜਿਹਦੇ ਤੈਨੂੰ ਬਚਨ ਚੰਗੇ ਲੱਗਦੇ ਆ ਜਾ, ਪਰ ਉਹਨਾਂ ਬਚਨਾਂ ਦੇ ਵਿੱਚ ਇੱਕ ਗੱਲ ਹੋਵੇ ਜਿਹੜੀ ਗੱਲ ਤੈਨੂੰ ਪਰਮਾਤਮਾ ਨਾਲ ਜੋੜਦੀ ਹੈ, ਸੱਚਖੰਡ ਨਾਲ ਜੋੜਦੀ ਹੈ। ਇਹ ਨਹੀਂ ਕਿ ਸੰਸਾਰਕ ਪਦਾਰਥਾਂ ਨਾਲ ਤੇਰੇ ਵੀਜ਼ੇ ਲੱਗ ਜਾਣਗੇ, ਤੁਹਾਡੇ ਜਵਾਕ ਹੋ ਜਾਣਗੇ, ਤੁਹਾਡੇ ਵਿਆਹ ਹੋ ਜਾਣਗੇ, ਇਹ ਜਿਹੀਆਂ ਊਟ ਪਟਾਂਗ ਜਿਹੀਆਂ ਗੱਲਾਂ ਲੈ ਕੇ ਨੇ। ਜੋ ਵਾਹਿਗੁਰੂ ਨੇ ਤੇਰੇ ਕਰਮਾਂ 'ਚ ਲਿਖਿਆ ਹੋਇਆ ਨਾ, ਉਹ ਨਾ ਤਾਂ ਕੋਈ ਸਾਧ ਮਿਟਾ ਸਕਦਾ, ਨਾ ਕੋਈ ਵਧਾ ਸਕਦਾ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾ। ਜਿਹੜੇ ਵਾਹਿਗੁਰੂ ਨੇ ਲੇਖ ਲਿਖ ਦਿੱਤੇ, ਕਿਹਦੀ ਮਜਾਲ ਮਿਟਾ ਦੂਗਾ ਉਹਨੂੰ? ਕਿਸੇ ਦੀ ਸਮਰੱਥਾ ਨਹੀਂ ਹੁੰਦੀ। ਜਿਨ੍ਹਾਂ ਲੇਖਾਂ ਨੂੰ ਗੁਰੂ ਨੇ ਨਹੀਂ ਮਿਟਾਉਣ ਦਿੱਤਾ, ਗੁਰੂ ਨੇ ਵੀ ਇਸ ਦਾ ਵਿਰੋਧ ਕੀਤਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਛੇਵੇਂ ਪਾਤਸ਼ਾਹ ਦੇ ਪੁੱਤਰ ਬਾਬਾ ਅਟਲ ਰਾਏ ਜੀ, ਉਹਨਾਂ ਦਾ ਇੱਕ ਸਥਾਨ ਬਣਿਆ ਹੈ, ਬਾਬਾ ਅਟਲ ਰਾਏ ਦਾ ਬੁੰਗਾ ਬਣਿਆ ਹੋਇਆ ਨਾ, ਨੌ ਮੰਜ਼ਿਲਾ ਅਸਥਾਨ ਹੈ। ਉਹਦੀ ਕੀ ਯਾਦ ਹੈ? ਹੁਣ ਉੱਥੇ ਆਪਾਂ ਤਾਂ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਦੇਖਦੇ ਹਾਂ ਜਾ ਕੇ, ਬਸ ਬਾਬਾ ਅਟਲ ਪੱਕੀਆਂ ਪਕਾਈਆਂ ਘਰ ਦੇਖਦੇ ਹਾਂ ਕਿ ਅੱਜ ਬਾਬੇ ਨੇ ਕੀ ਬਣਾਇਆ, ਬਸ ਆਹੀ ਕੁਛ ਦੇਖਦੇ ਆ। ਕਦੇ ਸੋਚਿਆ ਨਹੀਂ ਕਿ ਗੁਰਦੁਆਰਾ ਬਣਿਆ ਕਿਉਂ ਹੈ। ਇਹ ਇਸ ਕਰਕੇ ਬਣਿਆ ਕਿ ਬਾਬਾ ਅਟਲ ਰਾਏ ਜੀ ਨੇ ਗੁਰੂ ਪੁੱਤਰ ਸਨ, ਪਾਵਰਾਂ ਸੀ, ਸ਼ਕਤੀਆਂ ਸੀ ਅੰਦਰ। ਛੋਟੀ ਉਮਰੇ ਹੀ, ਨੌ ਸਾਲ ਦੀ ਉਮਰ ਸੀ, ਉਹ ਨੌ ਮੰਜ਼ਿਲਾ ਗੁਰਦੁਆਰਾ ਵੀ ਤਦੀ ਬਣਿਆ ਹੋਇਆ।
ਕਿ ਨੌ ਸਾਲ ਦੀ ਉਮਰ ਹੈ, ਬੱਚਿਆਂ ਦੇ ਖੇਡਣ ਕੁੱਦਣ ਦੀ ਉਮਰ ਹੁੰਦੀ ਹੈ। ਕਿ ਉਹਨਾਂ ਦਾ ਇੱਕ ਮਿੱਤਰ ਸੀ, ਕਿ ਮਿੱਤਰ ਭਾਈ ਨਾਲ ਰੋਜ਼ ਖੇਡਦਾ, ਘਰੋਂ ਨਿਕਲਣਾ, ਇਕੱਠਿਆਂ ਨੇ ਖੇਡਣਾ। ਕਿ ਇੱਕ ਦਿਨ ਕੀ ਹੋਇਆ ਕਿ ਉਹਦੇ ਜਦੋਂ ਘਰ ਪਹੁੰਚੇ ਆ ਵੀ ਆਇਆ ਨਹੀਂ ਮੈਦਾਨ 'ਚ, ਮੈਂ ਘਰੋਂ ਜਾ ਕੇ ਲਿਆਵਾਂ। ਹੁਣ ਇਹ ਤਾਂ ਸਭ ਕਰਤੇ ਦੀ ਖੇਡ ਹੁੰਦੀ ਹੈ ਜਗਤ ਨੂੰ ਸਮਝਾਉਣ ਦੀ ਖਾਤਰ, ਇਹ ਤਾਂ ਇੱਕ ਖੇਡ ਰਚੀ ਹੁੰਦੀ ਹੈ, ਵਾਹਿਗੁਰੂ ਦਾ ਰਚਨਾ ਰਚਨੀ ਹੁੰਦੀ ਹੈ ਭਾਈ ਤੈਨੂੰ ਸਮਝਾਇਆ ਜਾਵੇ, ਅਸੀਂ ਹੋਰ ਹੀ ਦਿਸ਼ਾ ਲੈ ਜਾਂਦੇ ਹਾਂ। ਤੇ ਜਦੋਂ ਘਰੇ ਗਿਆ ਕਿ ਰੋਣਾ ਧੋਣਾ ਲੱਗਿਆ ਹੋਇਆ ਕਿ ਉਹਨਾਂ ਦਾ ਮਿੱਤਰ ਮੋਹਨ ਕਰਕੇ ਨਾਮ ਵੀ ਦੱਸਿਆ ਗਿਆ। ਕਹਿੰਦੇ ਉਹਨਾਂ ਦਾ ਮਿੱਤਰ ਪਿਆ ਧਰਤੀ ਦੇ ਉੱਤੇ, ਆਲੇ ਦੁਆਲੇ ਬੁੜੀਆਂ ਬੰਦੇ ਜੋ ਵੀ ਬੈਠੇ ਪਰਿਵਾਰਕ ਮੈਂਬਰ ਰੋਣ ਲੱਗੇ ਆ। ਹੁਣ ਬੱਚਾ ਸੀ, ਹੁਣ ਬੱਚਾ ਤਾਂ ਕਹਿ ਦਿੰਦੇ ਆ, ਪਰ ਭਾਈ ਜੇ ਇੰਨੀ ਪਾਵਰ ਸ਼ਕਤੀ ਸੀ ਤਦੀ ਤਾਂ ਮ੍ਰਿਤਕ ਪ੍ਰਾਣੀ ਨੂੰ ਜਿਉਂਦਾ ਕਰ ਦਿੱਤਾ ਨਾ। ਉਹਦੇ ਹੁਣ ਸੱਪ ਲੜ ਗਿਆ, ਮਰ ਗਿਆ ਸੀ ਭਾਈ, ਰੋਂਦੇ ਆ, ਉਹਨੂੰ ਤਾਂ ਫੂਕਣ ਦੀ ਤਿਆਰੀ ਕਰਦੇ ਆ। ਉਹ ਕਹਿੰਦਾ ਚਲੋ ਉੱਠ ਖੇਡੀਏ। ਹੁਣ ਜਦੋਂ ਮ੍ਰਿਤਕ ਪ੍ਰਾਣੀ ਕਿੱਥੋਂ ਉੱਠੇ, ਕੀ ਕੀਤਾ ਨਾ, ਜਿਹੜੀ ਖੁੰਡੀ ਨਾਲ ਖੇਡਣ ਜਾਣਾ ਸੀ ਬੰਦਾ, ਉਹੀ ਉਹਦੇ ਗਲ 'ਚ ਪਾਈ, ਕਹਿੰਦੇ ਚੱਲ ਉੱਠ ਖੇਡਣ ਚੱਲੀਏ। ਬਸ ਇੰਨੀ ਗੱਲ ਕਹੀ ਸੀ, ਮ੍ਰਿਤਕ ਪ੍ਰਾਣੀ ਉੱਠ ਕੇ ਖੜਾ ਹੋ ਗਿਆ, ਮ੍ਰਿਤਕ ਉਹਦਾ ਮਿੱਤਰ ਖੜਾ ਹੋ ਗਿਆ। ਚਾਰੋਂ ਪਾਸੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਭਾਈ ਰੌਲਾ ਪੈ ਗਈ, ਸੰਗਤਾਂ ਵਿੱਚ ਵਿਚਾਰ ਹੋਣੇ, ਗੁਰੂ ਦੇ ਪੁੱਤਰ ਨੇ ਮ੍ਰਿਤਕ ਪ੍ਰਾਣੀ ਨੂੰ ਜਿਉਂਦਾ ਕਰ ਦਿੱਤਾ। ਜਦੋਂ ਇਸ ਗੱਲ ਦਾ ਛੇਵੇਂ ਪਾਤਸ਼ਾਹ ਨੂੰ ਪਤਾ ਲੱਗੇ ਹੈ, ਜਦੋਂ ਬਾਲਕ ਬਾਬਾ ਅਟਲ ਰਾਏ ਜੀ ਘਰ ਵੱਲ ਆਏ ਤੇ ਛੇਵੇਂ ਪਾਤਸ਼ਾਹ ਨੇ ਪਿੱਠ ਘੁਮਾ ਦਿੱਤੀ ਕਿ ਛੇਵੇਂ ਪਾਤਸ਼ਾਹ ਪਿੱਠ ਕਰਕੇ ਬੈਠ ਗਏ ਹੈ। ਹੁਣ ਬੱਚਾ ਜਾਂਦਾ ਹੈ ਅੱਗੇ, ਮਹਾਰਾਜ ਕਹਿੰਦੇ ਮੈਨੂੰ ਮੂੰਹ ਨਹੀਂ ਦਿਖਾਉਣਾ ਆਪਣਾ ਤੂੰ। ਹੁਣ ਇਹ ਗੱਲ ਧਿਆਨ ਰੱਖਿਓ ਕਿ ਜਿਸ ਨੇ ਬਚਨ ਅਕਾਲ ਪੁਰਖ ਦਾ ਉਲੱਥੇ ਹੈ, ਬਦਲ ਦਿੱਤਾ, ਪਾਤਸ਼ਾਹ ਉਹਦੇ ਵੱਲ ਪਿੱਠ ਕਰ ਲੈਂਦੇ ਆ। ਤੇਰੇ ਸਾਧ ਰੋਜ਼ ਬਚਨ ਲਾਦੇ ਆ, ਜਿਹੜੇ ਕਹਿੰਦੇ ਅਸੀਂ ਦੁੱਧ ਦੇ ਦਾਂਗੇ, ਪੁੱਤ ਦੇ ਦਾਂਗੇ, ਅਸੀਂ ਵੀਜ਼ੇ ਲਵਾ ਦਾਂਗੇ, ਉਹ ਕਰ ਦਾਂਗੇ, ਵੀ ਜੋ ਕਿਸਮਤ 'ਚ ਨਹੀਂ ਲਿਖਿਆ ਸੀ ਤੈਨੂੰ ਦੇ ਦਾਂਗੇ। ਜਦੋਂ ਉਹਦੇ ਵੱਲ ਗੁਰੂ ਨੇ ਪਿੱਠ ਕਰਕੇ ਬਹਿ ਜਾਣਾ, ਤੈਨੂੰ ਕੀ ਦੇ ਦੂਗਾ? ਹਰ ਇੱਕ ਗੱਲ ਇਤਿਹਾਸ ਦੇ ਹਰ ਇੱਕ ਇੱਕ ਅੱਖਰ ਜਾਂ ਗੁਰਬਾਣੀ ਕਹਿ ਦਈਏ, ਇਹਦੇ ਵਿੱਚੋਂ ਅਨੇਕਾਂ ਹੀ ਅਰਥ ਨਿਕਲਦੇ ਆ ਕਿ ਬੰਦਾ ਖਤਮ ਹੋ ਜਾਂਦਾ ਪਰ ਇਹ ਚੋਂ ਅਰਥ ਨਹੀਂ ਖਤਮ ਹੁੰਦੇ, ਕਿ ਗੱਲ ਵਿੱਚੋਂ ਗੱਲ ਨਿਕਲਦੀ ਰਹਿੰਦੀ ਹੈ। ਕਿ ਛੇਵੇਂ ਪਾਤਸ਼ਾਹ ਪਿੱਠ ਕਰਕੇ ਬੈਠ ਗਏ, ਤੇਰੇ ਸਾਧ ਵੱਲ ਪਿੱਠ ਕਰਕੇ ਨਹੀਂ ਬੈਠੂ ਗੁਰੂ। ਕਿ ਜਿਹੜਾ ਗੁਰੂ ਅਕਾਲ ਪੁਰਖ ਦੇ ਬਚਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰਦਾ, ਉਹਨੇ ਕਹਿੰਦਾ ਦੇਖ ਭਾਈ ਜੋ ਕਰਤੇ ਦੀ ਰਚਨਾ ਉਹਨੇ ਲਿਖਿਆ ਹੋਇਆ ਤੈਨੂੰ ਮਿਲੇਗਾ, ਤੂੰ ਸਿਰਫ ਕੇਵਲ ਤੋਂ ਕੇਵਲ ਆਪਣੇ ਸੇਵਾ ਸਿਮਰਨ ਵੱਲ ਧਿਆਨ ਦੇ। ਨਹੀਂ ਕਹਿਣਗੇ ਤੂੰ ਆ ਸਹੀ, ਇੰਨੀ ਮੱਸਿਆ ਪੁੰਨਿਆ ਲਾ ਦੇ, ਇੰਨੇ ਵੀਰਵਾਰ ਆ ਜਾ, ਇੰਨੇ ਚੜਾਵੇ ਚੜਾ ਦੇ, ਮੈਂ ਤੇਰਾ ਕਾਰਜ ਕਰ ਦੂੰ।
ਉਹਦੇ ਵੱਲ ਤਾਂ ਪਹਿਲੇ ਅਕਾਲ ਪੁਰਖ ਦੀ ਪਿੱਠ ਹੋਈ ਪਈ, ਉਹ ਤੈਨੂੰ ਕੀ ਸੁੱਖ ਦੇ ਦੂ, ਕੀ ਸੱਚਖੰਡ ਦੇ ਦੂਗਾ। ਹੁਣ ਬਾਬਾ ਅਟਲ ਰਾਏ ਜੀ ਨੂੰ ਮਹਾਰਾਜ ਕਹਿੰਦੇ ਤੂੰ ਐ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਦਖਲਅੰਦਾਜ਼ੀ ਦਿੱਤੀ ਹੈ, ਤੂੰ ਮੇਰਾ ਹੋ ਹੀ ਨਹੀਂ ਸਕਦਾ। ਜਿਹੜਾ ਅਕਾਲ ਪੁਰਖ ਦੇ ਭਾਣੇ ਵਿੱਚ ਦਖਲਅੰਦਾਜ਼ੀ ਕਰੇ, ਇੰਟਰਫੇਅਰ ਕਰੇ ਨਾ, ਪਾਤਸ਼ਾਹ ਕਹਿੰਦੇ ਤੂੰ ਮੇਰਾ ਹੈ ਹੀ ਨਹੀਂ। ਆਪਾਂ ਤਾਂ ਰੋਜ਼ ਕਰਦੇ ਹਾਂ, ਸਾਡੇ ਬਾਬੇ ਰੋਜ਼ ਕਰਾਉਂਦੇ ਆ ਸਾਤੋਂ, ਬਾਬੇ ਕਰਦੇ ਆ, ਉਹ ਤਾਂ ਗੁਰੂ ਦੇ ਸਿੱਖ ਹੀ ਨਹੀਂ ਹੈ, ਉਹ ਗੁਰੂ ਦੇ ਕਿੱਥੋਂ ਹੋ ਜਾਣਗੇ? ਇਤਿਹਾਸ ਸਾਨੂੰ ਇਹ ਸਿਖਾਉਂਦਾ ਹੁੰਦਾ। ਕਹਿੰਦੇ ਤੂੰ ਮ੍ਰਿਤਕ ਪ੍ਰਾਣੀ ਨੂੰ ਜਿਉਂਦਾ ਕਰ ਦਿੱਤਾ, ਹੁਣ ਤਾਂ ਇੱਥੇ ਲਾਈਨਾਂ ਲੱਗ ਜਾਣੀ ਹੈ ਕਿ ਆਹ ਵੀ ਮਰ ਗਿਆ, ਇਹਨੂੰ ਵੀ ਜਿਉਂਦਾ ਕਰ ਦਿਓ, ਇਹਨੂੰ ਵੀ ਜਿਉਂਦਾ ਕਰ ਦਿਓ। ਇਹ ਤਾਂ ਸਾਰਾ ਹੀ ਸ੍ਰਿਸ਼ਟੀ ਦਾ ਨਿਯਮ ਹੀ ਹਿੱਲ ਜਾਊਗਾ ਕਿ ਅਕਾਲ ਪੁਰਖ ਕਰਨ ਵਾਲਾ ਮਾਰਨ ਵਾਲਾ, ਤੇ ਜੇ ਉਹਨੇ ਸਾਨੂੰ ਮਾਣ ਵਡਿਆਈ ਦਿੱਤੀ ਹੈ ਤੇ ਅਸੀਂ ਜਿਉਂਦੇ ਕਰੀ ਜਾਵਾਂਗੇ, ਨਹੀਂ ਕਰ। ਤੇ ਕਹਿੰਦੇ ਸਤਿਗੁਰੂ ਜੀ ਹੁਣ ਦੱਸੋ ਇਹਦਾ ਉਪਾਅ ਕੀ ਹੈ? ਕਹਿੰਦੇ ਜਿਹਨੂੰ ਜਿਉਂਦਾ ਕੀਤਾ ਉਹਦੀ ਜਗ੍ਹਾ ਫਿਰ ਚਲਿਆ ਜਾ, ਹੋਰ ਕੀ ਹੈ। ਫਿਰ ਉਸੇ ਜਗ੍ਹਾ ਦੇ ਉੱਤੇ ਜਿਸ ਸਥਾਨ ਤੇ ਅੱਜ ਗੁਰਦੁਆਰਾ ਸਾਹਿਬ ਬਣਿਆ ਬਾਬਾ ਅਟਲ ਰਾਏ, ਉਸੇ ਸਥਾਨ ਦੇ ਉੱਤੇ ਕਹਿੰਦੇ ਕੱਪੜਾ ਲੈ ਕੇ ਪੈ ਗਏ ਤੇ ਆਪਣੇ ਸਵਾਸ, ਜਿਹੜੇ ਸਵਾਸ ਵਾਪਸ ਲਿਆਂਦੇ ਸੀ ਉਹੀ ਸਵਾਸਾਂ ਦੀ ਜਗ੍ਹਾ ਤੇ ਪਹੁੰਚ ਗਏ। ਭਾਵ ਜੋ ਮਰਿਆ ਸੀ ਉਹਦੀ ਜਗ੍ਹਾ ਆਪਣੀ ਜ਼ਿੰਦਗੀ ਦੇ ਦਿੱਤੀ। ਇਹ ਸਿੱਖੀ ਸਾਨੂੰ ਇਹ ਇਤਿਹਾਸ ਸਿਖਾਉਂਦੀ ਹੈ ਕਿ ਗੁਰੂ ਦੇ ਹੁਕਮ ਭਾਣੇ ਤੋਂ ਬਾਹਰ ਨਹੀਂ ਰਹਿਣਾ। ਜੋ ਕੁਛ ਮਿਲਣਾ ਹੈ ਇਹ ਵਾਹਿਗੁਰੂ ਦਾ ਲਿਖਿਆ ਹੋਇਆ।